ਖਤਮ ਹੁੰਦਾ ਜਿਹੜੇ ਚੌਂਕਾਂ 'ਚ ਲਾਈਟਾਂ ਨਹੀਂ ਹੈਗੀਆਂ ਮੈਂ ਸਪੈਸ਼ਲੀ ਉਸ ਚੌਂਕ ਬਾਰੇ ਮੈਂ ਗੱਲ ਕਰ ਰਿਹਾ ਹਾਂ ਜਿਹੜਾ ਰਾਈਟ ਆਫ ਵੇ ਹੈ ਉਹ ਜਿਹੜਾ ਵੀ ਬੰਦਾ ਤੁਹਾਡੇ ਰਾਈਟ ਤੋਂ ਆ ਰਿਹਾ ਹੈ ਉਹਦਾ ਪਹਿਲਾ ਹੱਕ ਹੈ ਉਹ ਉੱਥੇ ਵੀ ਜਦੋਂ ਗੱਡੀਆਂ ਖਤਮ ਹੋਣਗੀਆਂ ਫਿਰ ਤੁਸੀਂ ਆਪਣੀ ਗੱਡੀ ਚਲਾਓਗੇ ਫਿਰ ਜਿਹੜਾ ਜਿਹੜਾ ਬੰਦਾ ਤੁਹਾਡੇ ਲੈਫਟ ਤੇ ਹੈ ਤੇ ਤੁਸੀਂ ਉਹਦੇ ਰਾਈਟ ਤੇ ਹੋ ਫਿਰ ਤੁਸੀਂ ਜਾਓਗੇ ਐਵੇਂ ਹੀ ਹਰ ਪਾਸੇ ਦਾ ਰਾਈਟ ਆਫ ਵੇ ਹੁੰਦਾ ਹੈ ਐਵੇਂ ਮੈਂ ਲੋਕਾਂ ਨੂੰ ਅਪੀਲ ਕਰੂੰਗਾ ਕਿ ਜੇ ਲਾਈਟ ਨਹੀਂ ਵੀ ਹੈ ਟ੍ਰੈਫਿਕ ਮੁਲਾਜ਼ਮ ਨਹੀਂ ਵੀ ਖੜੇ ਪਰ ਤੁਹਾਨੂੰ ਇਸ ਰੂਲ ਬਾਰੇ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਹਰ ਚੌਂਕ ਤੇ ਕਿ ਇੱਕ ਰਾਈਟ ਆਫ ਵੇ ਜਿਹੜਾ ਹੈ ਮੈਂ ਦੁਬਾਰਾ ਵੀ ਰਿਪੀਟ ਕਰ ਰਹੇ ਹਾਂ ਜਿਹੜਾ ਵੀ ਜਦੋਂ ਵੀ ਤੁਸੀਂ ਆ ਰਹੇ ਹੋ ਤੁਹਾਡੇ ਰਾਈਟ ਤੋਂ ਜਿਹੜੀ ਕਾਰ ਆ ਰਹੀ ਹੈ ਉਹਦਾ ਪਹਿਲਾ ਹੱਕ ਹੈ ਜਾਣ ਦਾ ਫਿਰ ਤੁਹਾਡਾ ਹੈ ਫਿਰ ਅਗਲੇ ਦਾ ਹੈ ਫਿਰ ਉਸ ਤੋਂ ਅਗਲੇ ਦਾ ਹੈ ਤੇ ਤੁਹਾਨੂੰ ਇਹ ਟ੍ਰੈਫਿਕ ਰੂਲ ਬਾਰੇ ਲੋਕਾਂ ਨੂੰ ਜਾਗਰੂਕ ਕੀਤਾ ਜਾਇਆ ਉਹ ਕੈਂਪਸ वगैरह ਜਾਂਦੇ ਸੜਕਾਂ ਦੇ ਚੌਂਕਾਂ ਦੇ ਵਿੱਚ ਸਾਡਾ ਹਰ ਸਾਲ ਟ੍ਰੈਫਿਕ ਵੀਕ ਅ ਲੱਗਦਾ ਹੈ ਇਸ ਸਾਲ ਵੀ ਅਸੀਂ ਲਾਵਾਂਗੇ ਤੇ ਲੋਕਾਂ ਨੂੰ ਵੈਸੇ ਵੀ ਅਸੀਂ ਜਾਗਰੂਤ ਕਰਦੇ ਰਹਿਣਾ ਹੈ ਸੋਸ਼ਲ ਮੀਡੀਆ ਥਰੂ ਅੱਜ ਕੱਲ ਤਾਂ ਸੌਖਾ ਹੀ ਬੜਾ ਹੈ ਗੂਗਲ ਤੇ ਸਾਰਾ ਕੁਝ ਹੈਗਾ ਤੁਸੀਂ ਮੋਬਾਈਲ ਖੋਲੋ ਤੁਹਾਨੂੰ ਹਰ ਰੂਲ ਹਰ ਰੈਗੂਲੇਸ਼ਨ ਤੋੜੇ ਪਤਾ ਚੱਲ ਜਾਂਦੀ ਹੈ ਪਰ ਉਹ ਵੀ ਪੜੋ ਅਬਜ਼ਰਵ ਵੀ ਕਰੋ ਜ਼ਿਆਦਾ ਤੇਜ਼ ਨਾ ਗੱਡੀ ਚਲਾਓ ਹੈਲਮਟ ਪਾ ਕੇ ਚਲਾਓ ਉਹ ਤੁਹਾਡੀ ਸੁਰੱਖਿਆ ਲਈ ਹੈ ਤੁਹਾਡੇ ਪਰਿਵਾਰ ਲਈ ਵੀ ਠੀਕ ਹੈ ਜੇ ਤੁਹਾਨੂੰ ਕੋਈ ਰਾਮਨਾ ਕਰੇ ਸਰਟੀਫਿਕੇਟ ਲੱਗੇ ਤੇ ਤੁਹਾਡਾ ਪਰਿਵਾਰ ਜ਼ਿਆਦਾ ਪਰੇਸ਼ਾਨ ਹੁੰਦਾ ਤੁਹਾਡੇ ਨਾਲ ਤੁਹਾਡੇ ਤੋਂ ਤੁਹਾਡੇ ਨਾਲੋਂ ਤੇ ਅਬ ਬਿਲਕੁਲ ਧਿਆਨ ਨਾਲ ਗੱਡੀਆਂ ਚਲਾਓ ਤੇ ਸੁਖੀ ਸ਼ਾਂਤੀ ਕਰ ਪਹੁੰਚੋ ਤੇ ਦੂਸਰਿਆਂ ਨੂੰ ਵੀ ਸੇਫ ਰੱਖੋ ਮੀਟਿੰਗ ਕੀਤੀ ਗਈ ਹੈ ਟ੍ਰੈਫਿਕ ਅਧਿਕਾਰੀ ਇੱਥੇ ਪਹੁੰਚੇ ਨੇ ਕਿ ਅੱਜ ਡਿਸੀਜਨ ਜਿਹੜੀ ਸਾਡੀ ਮੀਟਿੰਗ ਹੋਣੀ ਕੀਤੀ ਗਈ ਹੈ ਉਹਦੇ ਲਈ ਅਸੀਂ ਇਹ ਡਿਸੀਜਨ ਲਏ ਤਾਂ ਕਿ ਮੈਕਸਮ ਨੰਬਰ ਆਫ ਚਲਾਨਸ ਕਰੋ ਜਿਹੜੇ ਅਫੈਂਡਰਸ ਨਹੀਂ ਉਹਦੇ ਸੀਟ ਬੈਲਟਸ ਹੋ ਗਏ ਹੈਲਮਟ ਹੋ ਗਏ ਜਾਂ ਡਰਿੰਕ ਡਰਾਈਵ ਹੋ ਗਿਆ ਤੇ ওভার ਸਪੀਡ ਹੋ ਗਈ ਹੈ ਮੀਨ ਚਾਰ ਸਾਡੇ ਫੋਕਸ ਰਹਿਣਗੇ ਉਸ ਤੋਂ ਇਲਾਵਾ ਸਾਡਾ ਜੇ ਕੋਈ ਟ੍ਰੈਫਿਕ ਲਾਈਟਸ ਨੂੰ ਜੰਪ ਕਰੇਗਾ ਅ ਪੰਜ ਫੋਕਸ ਸਾਡੇ ਮੇਨ ਨੇ ਜੀ ਥੈਂਕ ਯੂ ਅ ਸਾਡੇ ਕੋਲ 350 ਦੇ ਕਰੀਬ ਟ੍ਰੈਫਿਕ ਮੁਲਾਜ਼ਮ ਹੈਗੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਤੇ ਅਸੀਂ ਇਨਸਪੈਕਟਰ ਲੈਵਲ ਤੇ ਸਬ ਇਨਸਪੈਕਟਰ ਲੈਵਲ ਦੇ ਸਬ ਜ਼ੋਨ ਬਣਾਏ ਆ ਜੀ ਜਿਹੜੇ ਉਹ 7 ਜ਼ੋਨ ਨੂੰ ਦੋ ਡੀਐਸਪੀ ਲੈਵਲ ਦੇ ਆਫੀਸਰਸ ਦੇਵਜਵੰਦੇਆ ਜ਼ੋਨ 1 ਐਂਡ ਜ਼ੋਨ 2 ਤੇ ਉਸ ਤੋਂ ਉੱਪਰ ਏਡੀਐਸਪੀ ਟ੍ਰੈਫਿਕ ਸਰ ਹਰਪਾਲ ਸਿੰਘ ਨੇ ਤੇ ਉਹਨਾਂ ਉੱਪਰ ਮੈਂ ਸੁਪਰਵਾਈਜ਼ ਕਰ ਰਹੇ ਹਾਂ ਜੀ ਤੇ ਅਸੀਂ ਮੇਨ ਮੇਨ ਪੁਆਇੰਟਸ ਤੇ ਮੇਨ ਮੇਨ ਚੌਂਕ ਤੇ ਅਸੀਂ ਟ੍ਰੈਫਿਕ ਪੁਲਿਸ ਡਿਪਲੋਏ ਕੀਤੀ ਹੈ ਕਿ ਲੋਕਾਂ ਨੂੰ ਸਮੱਸਿਆ ਨਾ ਹੋਵੇ ਜਦੋਂ ਵੀ ਰਸ਼ਾ ਥੋੜੇ ਜ਼ਿਆਦਾ ਹੁੰਦੇ ਜਿਵੇਂ ਰੀਅਲਟੇ ਚੌਂਕ ਹੋ ਗਿਆ ਕ੍ਰਿਸਟਲ ਚੌਂਕ ਹੋ ਗਿਆ ਆਪਣਾ ਇਨਆਊਟ ਬੇਕਰੀ ਵਾਲਾ ਹੋ ਗਿਆ ਹਾਲ ਬਾਜ਼ਾਰ ਗੇਟ ਅਕੀਮਾ ਹਾਥੀ ਗੇਟ ਵਗੜਾ ਹੋ ਗਏ ਖਜ਼ਾਨਾ ਗੇਟ ਵਗੜਾ ਤੇ ਆਉਟਰ ਵੀ ਅਸੀਂ ਜਿਹੜਾ ਹੈਗਾ ਆਪਣਾ ਕਚੇਰੀ ਚੌਂਕ ਤੇ ਹੋਰ ਵੀ ਮੇਨ ਮੇਨ ਪੁਆਇੰਟਸ ਤੇ ਅਸੀਂ ਡਿਪਲੋਏ ਕੀਤੇ ਆ ਇਸ ਤੋਂ ਇਲਾਵਾ ਸਾਡੀ ਟੂ ਵੈਂਸ ਵੀ ਚੱਲ ਰਹੀਆਂ ਜਿਹੜਾ ਵੀ ਕੋਈ ਰੋਂਗ ਪਾਰਕਿੰਗ ਕਰਦਾ ਹੈ ਤੇ ਉਹਦੀ ਗੱਡੀ ਅਸੀਂ ਟੋ ਕਰਦੇ ਆ ਤੇ ਜੋ ਵੀ ਫਾਈਨ ਹੁੰਦਾ ਉਹ ਆਫੈਂਡਰ ਨੂੰ ਦੇਣਾ ਪੈਂਦਾ ਤੇ ਉਹ ਇਸ ਤੋਂ ਇਲਾਵਾ ਅਸੀਂ ਓਵਰ ਸਪੀਡਿੰਗ ਦੇ ਵੀ ਚਲਾਨਸ ਕਰਦੇ ਆ ਤੇ ਡਰਿੰਕਿੰਗ ਡਰਾਈਵ ਦੇ ਵੀ ਅਸੀਂ ਹੁਣ ਸ਼ੁਰੂ ਕੀਤੇ ਮਾਨਯੋਗ ਪੁਲਿਸ ਕਮਿਸ਼ਨਰ ਦਾ ਗੁਰਪ੍ਰਿੰਤ ਸਿੰਘ ਪੁੱਲਰ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ ਏ ਤੇ ਉਹ ਵੀ ਕਮਿਸ਼ਨਰ ਸਾਹਿਬ ਦਾ ਵੀ ਮੇਨ ਫੋਕਸ ਟ੍ਰੈਫਿਕ ਤੇ ਏ ਕਿ ਲੋਕਾਂ ਨੂੰ ਕੋਈ ਵੀ ਕਿਸੇ ਵੀ ਟਾਈਪ ਦੀ ਪ੍ਰੋਬਲਮ ਨਾ ਆਏ ਆਪਣੇ ਜਦੋਂ ਵੀ ਕੰਮਕਾਜ ਤੇ ਆ ਘਰਾਂ ਨੂੰ ਜਾਂਦੇ ਆਪਣੇ ਆਫਿਸ ਤੋਂ ਬਾਅਦ ਜਿਹੜੇ ਕਮਰਸ਼ਲ ਵਹੀਕਲ ਚੱਲਦੇ ਨੇ ਸ਼ਹਿਰ ਤੋਂ ਬਾਹਰ ਦੇ ਵਿੱਚ ਸਰਦੀਆਂ ਮੈਨਾਂ ਠੰਡ ਪੈਂਦੀ ਹੈ ਤਾਂ ਉਹਨਾਂ ਲਈ ਕੋਈ ਜਿਵੇਂ ਲਾਈਟਾਂ ਰਿਫਲੈਕਟਰ ਲਗਾਉਣ ਦਾ ਦੇ ਕੋਈ ਅਸੀਂ ਬਿਲਕੁਲ ਜੀ ਉਹ ਹਰ ਐਸ ਪਰ ਗਵਰਨਮੈਂਟ ਰੂਲਸ ਹਰ ਗੱਡੀ ਦੇ ਪਿੱਛੇ ਇੱਕ ਰਿਫਲੈਕਟਰ ਲਾਈਟ ਹੋਣੀ ਚਾਹੀਦੀ ਹੈ ਤੇ ਜਿਹੜੇ ਵੀ ਨਹੀਂ ਹੋਏਗੀ ਉਹਨਾਂ ਨੂੰ ਅਸੀਂ ਉਹਨਾਂ ਦਾ ਸਹੀ ਫਾਈਨ ਵੀ ਕਰਾਂਗੇ ਚਲਾਨ ਵੀ ਕਰਾਂਗੇ ਤੇ ਜੇ ਲੋੜ ਪੈਗੀ ਤਾਂ ਅਸੀਂ ਪਾਉਂਡ ਵੀ ਕਰਾਂਗੇ ਤੇ ਐਸ ਪਰ ਗਵਰਨਮੈਂਟ ਰੂਲ ਜਿਹੜੀ ਵੀ ਲਾਈਟ ਰਿਫਲੈਕਟਰ ਲਾਈਟਸ ਤੇ ਪਿਛਲੀ ਜਿਹੜੀ ਆਪਣੀ ਕਾਰ ਦੇ ਵਹੀਕਲ ਦੀ ਰੇਅਰ ਲਾਈਟਸ ਹੁੰਦੀਆਂ ਉਹ ਵਰਕਿੰਗ ਹੋਣੀ ਚਾਹੀਦੀਆਂ ਚਾਹੇ ਧੁੰਦ ਪਈ ਹੋਈ ਜਾਂ ਨਾ ਪਈ ਧੁੰਦ ਸਗੋ ਥੋੜਾ ਜਿਹਾ ਹੁੰਦਾ ਹੈ ਤੇ ਮੈਂ ਹੀ ਅਪੀਲ ਕਰੂੰਗਾ ਲੋਕਾਂ ਨੂੰ ਕਿ ਧੁੰਦਾਂ ਦਾ ਟਾਈਮ ਆ ਰਿਹਾ ਆ ਵੀ ਗਿਆ ਪਿੱਛੇ ਵੀ ਥੋੜੇ ਥੋੜੇ ਨੇ ਪਹਿਲਾਂ ਧੁੰਦਾਂ ਕਾਫੀ ਪਈਆਂ ਤੇ ਬਹੁਤ ਹੀ ਸਾਵਧਾਨੀ ਨਾਲ ਆਪਣੀ ਗੱਡੀ ਚਲਾਓ ਕੋਈ ਤੁਹਾਡੇ ਵੀ ਕਰ ਵੇਟ ਕਰ ਰਿਹਾ ਕੋਈ ਦੂਸਰੇ ਦੇ ਵੀ ਕਰ ਵੇਟ ਕਰ ਰਿਹਾ ਐਨਾ ਕਿ ਤੁਹਾਡੀ ਵਜ੍ਹਾ ਤੋਂ ਕਿਸੇ ਦੂਸਰੇ ਨੂੰ ਨੁਕਸਾਨ ਹੋ ਜਾਏ ਤੇ ਬਿਲਕੁਲ ਸਪੀਡ ਲਿਮਿਟ ਵਿੱਚ ਰਹਿ ਕੇ ਤੇ ਕਾਰ ਨੂੰ ਹੌਲੀ ਚਲਾਓ ਐਸ ਪਰ ਪ੍ਰੈਸਕ੍ਰਾਈਬਡ ਸਟਰੀਟ ਲਿਮਿਟਸ ਸਪੀਡ ਲਿਮਿਟਸ ਨਾ ਕਈ ਚੌਕਾਂ ਨੇ ਜਿੱਥੇ ਕਿ ਲਾਈਟਾਂ ਬੰਦ ਪਈਆਂ ਨੇ ਉਹ ਵੀ ਵੀ ਰਕੇ ਨਗਰ ਕਟੀਨ ਕਿ ਲਾਈਟ ਚੱਲਦੀ ਨਾ ਹੋਣ ਕਰਕੇ ਲੋਕ ਫਿਰ ਇੱਕ ਦੋ ਜਣ ਰੂਲ ਨਹੀਂ ਫੋਲੋ ਕਰਦੇ ਕਿ ਉਧਰ ਹੋ ਰਿਹਾ ਕਿ ਉਧਰ ਅਸੀਂ ਮਾਨਯੋਗ ਕਮਿਸ਼ਨਰ ਮਿਊਨਿਸਪਲ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਜਿਹੜੀ ਵੀ ਲਾਈਟਾਂ ਵਰਕਿੰਗ ਨਹੀਂ ਹੈਗੀਆਂ ਉਹ ਉਹਨਾਂ ਨੂੰ ਰਿਪੇਅਰ ਕਰਵਾਉਣ ਲਈ ਜਲ ਤੋਂ ਜਲ ਕੀ ਲੋਕਾਂ ਨੂੰ ਅਹ ਟ੍ਰੈਫਿਕ ਕੰਜੈਸ਼ਨ ਦੀ ਪ੍ਰੋਬਲਮ ਨਾ ਬਣੇ ਜੀ ਜਿਵੇਂ ਕਿ ਹੋਣਾਗੇ ਸੀਜ਼ਨ ਆ ਰਹੇ ਪਤੰਗਾਂ ਦਾ ਤਾਂ ਚਾਈਨਾ ਡੋਰ ਦੀ ਵਕਤ ਤੋਂ ਜ਼ਿਆਦਾ ਵਸਣ ਦੀਆਂ ਪਿੱਛੇ ਜੇ ਐਕਸੀਡੈਂਟ ਵੀ ਹੋਏ ਨੇ ਮੌਤਾਂ ਵੀ ਹੋਈਆਂ ਨੇ ਉੱਤੇ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਤੇਜ਼ ਬਾਨ ਚੱਲਦੇ ਨੇ ਤੇ ਚਾਈਨਾ ਡੋਰ ਦੀ ਵਰਤੋਂ ਕੀਤੀ ਜਾਂਦੇ ਇੱਕ ਉਹਨਾਂ ਨੂੰ ਨੁਕਸਾਨ ਹੋਵੇ ਮੈਂ ਇਹ ਅਪੀਲ ਕਰੂੰਗਾ ਸਾਰੇ ਜਿਹੜੇ ਵੀ ਲੋਕ ਪਤੰਗ ਪਤੰਗ ਦੇ ਡੋਰਾ ਵੇਚਦੇ ਕਿ ਚਾਈਨਾ ਡੋਰ ਨਾ ਵੇਚਣ ਜੇ ਉਹ ਵੇਚਨਗੇ ਤੇ ਜੇ ਫੜੇਗੇ ਫਿਰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹ ਪਹਿਲਾਂ ਵੀ ਮੈਂ ਪਰਸਨਲੀ ਵੀ ਅਪੀਲ ਕੀਤੀ ਐ ਸੋਸ਼ਲ ਮੀਡੀਆ ਤੇ ਪ੍ਰੈਸ ਦੇ ਰਾਹੀਂ ਕਿ ਬਿਲਕੁਲ ਵੀ ਦੀ ਵਰਤਨਾ ਕਰਨ ਇਹ ਇੱਕ ਅਫੈਂਸ ਹੈਗਾ ਤੇ ਤੁਹਾਡੇ ਖਿਲਾਫ ਪਰਚਾ ਵੀ ਹੋਏਗਾ ਜਿਹੜਾ ਵੀ ਦਿਗਿਆ ਲੋਕਾਂ ਨੂੰ ਵੀ ਸਹਿਯੋਗ ਲਈ ਕਹੋ ਵੀ ਕਿ ਟ੍ਰੈਫਿਕ ਪੁਲਿਸ ਚੌਰਾਹੇ ਦੇ ਵਿੱਚ ਹੁੰਦੀ ਹੈ ਲੋਕਾਂ ਨੂੰ ਵੀ ਸਹਿਯੋਗ ਦੀ ਉਹਨਾਂ ਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੁੰਦੀ ਹੈ ਲੋਕਾਂ ਨੂੰ ਵੀ ਅਪੀਲ ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰੂੰਗਾ ਕਿ ਜਿਹੜਾ ਵੀ ਬੰਦਾ ਗੱਡੀ ਚ ਲਾਂਦਾ ਉਹਨੂੰ ਆਬਵੀਅਸਲੀ ਟ੍ਰੈਫਿਕ ਦੇ ਰੂਲਸ ਦਾ ਪਤਾ ਹੀ ਹੈ ਤੇ ਚੌਂਗ ਦੇ ਵਿੱਚ ਰਾਈਟ ਆਫ ਵੇ ਹੁੰਦਾ ਹੈ ਜਿਹੜਾ ਵੀ ਬੰਦਾ ਤੁਹਾਡੇ ਸੱਜੇ ਪਾਸੇ ਉਹ ਆ ਰਿਹਾ ਹੈ ਉਹਦਾ ਰਾਈਟ ਆਫ ਵੇ ਹੈ ਜਦ ਤੱਕ ਹੁਣ ਸੀ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਪੋਲਰ ਸਾਹਿਬ ਉਹਨਾਂ ਦੇ ਨੋਟਿਸ ਛਾਇਆ ਸੀਗਾ ਕਿ 에어ਪੋਰਟ ਦੇ ਉੱਤੇ ਕੁਝ ਇਸ਼ੂਸ ਹੈਗੇ ਰੇੜੀਆਂ ਤੇ ਵੀ ਤੇ ਆਪਣਾ ਦੁਮਾਲਾ ਸਾਹਿਬ ਬਣ ਕੇ ਨਿਆਂ ਬੰਦੇ ਆ ਜਾਂਦੇ ਐ ਤੇ ਉਹ ਥੋੜਾ ਜ਼ੋਰ ਜ਼ਬਰਦਸਤੀ ਕਰਦੇ ਐ ਤੇ ਮੈਂ ਤੇ ਈਡੀਸੀਪੀ ਟ੍ਰੈਫਿਕ ਜ਼ਾਹਰਪਾਲ ਸਿੰਘ ਈਸੀਪੀ 에어ਪੋਰਟ ਸਾਹਿਬ ਤੇ ਐਸ ਐਚਓ 에어ਪੋਰਟ ਅਸੀਂ ਤੇ ਇੰਚਾਰਜ ਸੀਆਈਐਸ ਤੇ ਅਸੀਂ ਸਾਰਿਆਂ ਨੇ ਮੀਟਿੰਗ ਕੀਤੀ ਪੋਲਓਓਬਰ ਵਾਲਿਆਂ ਨਾਲ ਵੀ ਤੇ ਟੈਕਸੀ ਸਟੈਂਡ ਵਾਲਿਆਂ ਨਾਲ ਵੀ ਤੇ ਉਹਨਾਂ ਨਾਲ ਮੀਟਿੰਗ ਕਰਕੇ ਜੋ ਵੀ ਉਹਨਾਂ ਦੇ ਮਸਲੇ ਸੀਗੇ ਉਹ ਸੁਲਝਾਏ ਹੈ ਤੇ ਅਸੀਂ ਇਹ ਸ਼ੋਰ ਕੀਤਾ ਕਿ ਕੋਈ ਵੀ ਹੌਲੜਬਾਜ਼ੀ ਹੈ ਕੋਈ ਵੀ ਲਾਲੈਸਨੈਸ ਅਸੀਂ ਕਿਸੇ ਦੇ ਵੱਲੋਂ ਵੀ ਅਮਰਸਰ ਪੁਲਿਸ ਕਮਿਸ਼ਨਰੇਟ ਤੇ ਸਪੈਸ਼ਲੀ 에어ਪੋਰਟ ਏਰੀਆ ਦੇ ਵਿੱਚ ਹੁੰਦੀ ਦਵਾਂਗੇ ਇਸ ਤੋਂ ਇਲਾਵਾ ਵੀ ਕੋਈ ਕਿਸੇ ਦੇ ਨਜ਼ਰ ਵਿੱਚ ਕੁਛ ਆਂਦਾ ਹੈ ਤਾਂ ਸਾਡਾ 112 ਕੰਟਰੋਲ ਰੂਮ ਦਾ ਨੰਬਰ ਹੈ ਤੇ ਉਹਦੇ ਤੇ ਰਿਪੋਰਟ ਕਰੇ ਤੇ ਅਸੀਂ ਇੱਕਦਮ ਪ੍ਰੌਮਟ ਐਕਸ਼ਨ ਲਵਾਂਗੇ ਅਮਰਸਰ ਪੁਲਿਸ ਕਮਿਸ਼ਨਰੇਟ ਅ ਵਚਨ ਬੰਦ ਹੈ ਅਮਨ ਅਮਨ ਕਾਨੂੰਨ ਸ਼ਾਂਤੀ ਬਰਕਰਾਰ ਰੱਖਣ ਲਈ ਧੰਨਵਾਦ ਹਿੰਦੂ ਕਾਲਜ ਦੇ ਲਾਗੇ ਗਵਰਨਮੈਂਟ ਹਸਪੀਟਲ ਦੇ ਵਿੱਚ ਉੱਥੇ ਚੋਰੀ ਹੋਈ ਸੀ ਉਹਨਾਂ ਦੀ ਲਾਇਬ੍ਰੇਰੀ ਦੇ ਵਿੱਚ ਉਹਨਾਂ ਦੀ ਗ੍ਰਿੱਲਾਂ ਦੀ ਜਿਹਦੇ ਤਹਿਤ ਅਸੀਂ 49 ਨੰਬਰ ਐਸਆਈਆਰ ਦਰਜ ਕੀਤੀ ਸੀ 2024 ਦੀ ਤੇ ਉਹਦੇ ਤਹਿਤ ਸਾਡੀ ਇਨਵੈਸਟੀਗੇਸ਼ਨ ਜਾਰੀ ਹੈ ਤੇ ਇੱਕ ਸੋਸ਼ਲ ਮੀਡੀਆ ਤੇ ਚੱਲ ਰਿਹਾ ਹੈ ਕਿ ਅਸੀਂ ਚੋਰ ਫੜ ਕੇ ਛੱਡਦੇ ਆ ਜਿਹੜੇ ਕਿ ਇਹੋ ਜੀ ਕੋਈ ਵੀ ਗੱਲ ਨਹੀਂ ਹੈ ਅਸੀਂ ਪ੍ਰੋਪਰ ਚੋਰਾਂ ਦੇ ਪਿੱਛੇ ਲੱਗੇ ਹੋਏ ਆ ਹਾਲੇ ਤੱਕ ਹਾਲੇ ਤੱਕ ਸਾਡੇ ਕਾਬੂ ਨਹੀਂ ਆਏ ਪਰ ਅਸੀਂ ਜਲਦੀ ਉਹਨਾਂ ਨੂੰ ਫੜਾਂਗੇ ਜੀ ਧੰਨਵਾਦ